ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ ਦੇ ਵਿੱਚੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਬਾਈ ਕੋਲੇ HF ਗੱਭਣ ਵੈੜ ਵਿਕਾਊ ਆ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸ ਦੀਂ ਬਾਈ ਇੱਕ ਵਾਰੀ।
ਗੁਰਮੀਤ ਸਿੰਘ ਬਾਈ।
ਗੁਰਮੀਤ ਸਿੰਘ। ਬਾਈ ਗੁਰਮੀਤ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀਂ।
98158 ਜੀ।
ਠੀਕ ਆ।
48657।
ਠੀਕ ਆ। ਇਹ ਗਾਂ ਆਪਣੇ ਘਰ ਦੀ ਹੈ ਬਾਈ?
ਨਹੀਂ ਬਾਈ, ਤੋਕੜ ਲਈ ਸੀ ਆਪਾਂ ਤਾਂ ਯਾਰ।
ਤੋਕੜ ਲਈ ਸੀ।
ਹੂੰ।
ਠੀਕ ਆ।
ਉਦੋਂ 20 ਕਿਲੋ ਦੁੱਧ ਦਿੰਦੀ ਸੀ।
20 ਕਿਲੋ। ਕਿੰਨੇ ਕੁ ਚਿਰ ਦੀ ਸੂਈ ਦੱਸਦੇ ਸੀ ਮਾਲਕ?
ਉਦੋਂ ਬੱਚਾ ਤਾਂ ਨਹੀਂ ਸੀ ਯਾਰ, 2-3 ਮਹੀਨੇ ਸੂਈ ਜਾਂਦੇ ਸੀ।
ਠੀਕ ਆ, ਜਾਣੀ 20 ਕਿਲੋ ਆਪਣੇ ਘਰੇ ਤੋਕੜ ਨੇ ਦੁੱਧ ਕੱਢਿਆ।
ਹਾਂ, ਪਚਾਉਂਦੇ ਰਹੇ 20 ਕਿਲੋ।
ਠੀਕ ਆ। ਸੱਜਰ ਨੇ ਫਿਰ ਦਿੱਤਾ ਹੀ ਹੋਊ ਬਾਈ 25 ਕਿਲੋ ਦੇ ਰੇੜ ਗੇੜ ਚ।
ਹਾਂ, ਇੰਨਾ ਦੇਊਗੀ ਯਾਰ, ਚਾਹੀਦਾ।
ਠੀਕ ਆ।
ਤੋਕੜ 20 ਕਿਲੋ।
ਦਿਨ ਕਿੰਨੇ ਪਏ ਆ ਬਾਈ ਸੂਣ ਚ?
ਦਿਨ ਲਾ 4-5 ਰਹਿੰਦੇ ਯਾਰ ਇਹਦੇ।
4-5 ਦਿਨ ਰਹਿੰਦੇ ਆ। ਠੀਕ ਆ। ਕੋਈ ਸੀਮਨ ਸੂਮਨ ਦਾ ਪਤਾ ਹੈ ਕਿਹੜਾ ਲੱਗਿਆ?
ਨਹੀਂ, ਸੀਮਨ ਤਾਂ ਉਹ ਪ੍ਰਾਈਵੇਟ ਡਾਕਟਰ ਤੋਂ ਭਰਾਇਆ ਸੀ ਯਾਰ, ਐ ਨਹੀਂ ਪਤਾ ਕਿਹੜਾ।
ਠੀਕ ਆ।
ਹਾਂ, ਤਾਂ ਚੰਗਾ ਹੀ ਭਰਿਆ।
ਠੀਕ ਆ।
ਬਾਕੀ ਹਾਂ, ਤੀਜਾ, ਦੂਜੇ ਲੈ ਆਇਓ ਆਪਾਂ।
ਤੇ ਸੂਆ ਤੀਜਾ? ਠੀਕ ਆ। ਲਓ ਵੀ, ਤੀਜਾ ਸੂਆ ਸੂਣ ਵਾਲੀ ਗਾਂ ਹੈਗੀ ਐ HF। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਜੱਜਮੈਂਟ ਤੁਹਾਨੂੰ ਸਾਰੀ ਹੋ ਜਾਣੀ ਆ, ਕਿਉਂਕਿ ਥਣ ਬਹੁਤ ਚੰਗਾ, ਪੂਰਾ ਮੋਟਾ ਮੋਟਾ ਥਣ, ਹੱਥੀਂ ਚਵਾਈ ਵਾਲਾ, ਕੱਦ ਕਾਠ ਵੇਲ ਵੂਲ ਚੰਗੀ ਆ। ਹਫਤਾ ਦੇ ਲਗਭਗ ਦੋਸਤੋ ਇਹਨੇ ਸੂਣ ਦੇ ਵਿੱਚ ਦਿਨ ਲੈ ਜਾਣੇ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ, ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ। ਬਾਕੀ ਜੇ ਕੁਛ ਦਿਨ ਜਾਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ।
ਅਜੇ ਲੈ ਜੂ ਮੇਰੇ
ਦੇਖ ਸਕਦੇ ਆ, ਮਗਰਲੇ ਪਾਸੇ ਵੀ ਹਵਾਨਾ ਸੋਹਣਾ, ਢਿੱਲਾਂ ਤੁਹਾਨੂੰ ਦੀਂਹਦੀਆਂ ਹੋਣਗੀਆਂ ਹਵਾਨੇ ਦੇ ਉੱਤੇ, ਵੇਖ ਸਕਦੇ ਆ। ਸਾਰੀਆਂ ਢਿੱਲਾਂ ਵਾਲਾਂ ਕੱਢ ਕੇ ਸੂੰਦੀ ਹੈ ਤਾਂ ਹਵਾਨਾ ਕਰਮਾਂ ਵਾਲੀ ਨੇ ਹੋਰ ਵੀ ਵੱਡਾ ਬਣਾ ਜਾਣਾ। ਖੁੱਲ੍ਹਾ ਹਵਾਨਾ, ਸੋਹਣਾ ਸੋਹਣਾ ਥਣਾਂ ਦਾ ਸਾਈਜ਼ ਆ, ਪੂਰੇ ਕੱਦ ਕਾਠ ਵਾਲੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਪੂਰਾ ਵੱਡਾ ਹਵਾਨਾ, ਤੀਜਾ ਸੂਆ ਸੂਣਾ, ਸੂਣ ਦੇ ਵਿੱਚ 5-4 ਦਿਨ ਬਾਕੀ ਆ। ਸੋਹਣਾ ਦੁੱਧ ਪਿਆਊਗੀ, ਕਿਉਂਕਿ ਚੰਗੇ ਦੁੱਧ ਰਿਕਾਰਡ ਵਾਲੀ ਬਾਈ ਦੱਸਦਾ, ਕਿਉਂਕਿ ਤੋਕੜ ਨੇ ਵੀ ਸੋਹਣਾ ਦੁੱਧ ਪਿਆਇਆ ਬਾਈਆਂ ਦਾ। ਤੋਕੜ ਆਪਾਂ ਲੈ ਕੇ ਆਂਦੀ ਸੀ ਤੇ 20 ਲੀਟਰ ਦੁੱਧ ਸੀਗਾ ਤੋਕੜ ਥੱਲੇ। ਕੱਦ ਕਾਠ ਨੂੰ ਪੂਰੀ ਵੱਡੀ ਆ, ਰਾਜੀ ਪਲੀ ਚੰਗੀ ਆ।
ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਗੁਰਮੀਤ, ਇਹਦਾ ਰੇਟ ਕੀ ਕਰਾਂਗੇ?
ਲੱਖ ਰੁਪਇਆ ਮੰਗਦੇ ਯਾਰ।
ਠੀਕ ਹੈ, ਲੱਖ ਰੁਪਈਆ। ਠੀਕ ਹੈ, ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹੂੰ, ਅਸੀਸ ਵੀ ਬਹੁਤ ਆ। ਹੂੰ, ਮਾਨਤਾਨ ਕਰ ਦਾਂਗੇ।
ਠੀਕ ਆ, ਲਓ ਵੀ ਸੀਲ ਸਾਊ ਆ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਵੇਖ ਸਕਦੇ ਆ, ਕੋਈ ਅਚਾ ਨਹੀਂ ਮੰਨਦੀ ਦੋਸਤੋ।
ਹੈ ਨਹੀਂ।
ਬਾਕੀ 5-4 ਦਿਨ ਸੂਣ ਦੇ ਵਿੱਚ ਬਾਕੀ ਆ। ਲੱਖ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ।
ਅਜੇ 20 ਤਰੀਕ ਨੂੰ ਦਿਨ ਪੂਰੇ ਇਹਦੇ।
ਕਿਵੇਂ?
20 ਤਰੀਕ ਨੂੰ ਦਿਨ ਪੂਰੇ, 20 ਤਰੀਕ।
ਠੀਕ ਆ, 20 ਤਰੀਕ ਨੂੰ ਦਿਨ ਪੂਰੇ ਆ, ਅੱਜ 16 ਤਰੀਕ ਹੋ ਗਈ, ਯਾਨੀ ਕਿ 4-5 ਦਿਨ ਸੂਣ ਦੇ ਵਿੱਚ ਬਾਕੀ ਆ। ਬਾਕੀ ਇਹ ਦੂਗਾ ਮੌਸਮ ਵੀ ਠੰਡਾ, ਕੋਈ ਹੋ ਸਕਦਾ ਵੀ ਪੂਰੇ ਦਿਨ ਨਾਲ ਜਾਂਦੀ ਆ ਤਾਂ 5-4 ਦਿਨ ਇਹਨੇ ਦਿਨ ਆਰਾਮ ਨਾਲ ਲੈ ਵੀ ਜਾਣੇ ਆ। ਤੇ ਰੇਟ ਲੱਖ ਰੁਪਈਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਏ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।